ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਸੋ ਦੋਸਤੋ, ਵੀਡੀਓ ਨੂੰ ਲਾਸਟ ਦੇ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਡੇ ਤੱਕ ਸਾਰੀ ਅਤੇ ਪੁਖਤਾ ਜਾਣਕਾਰੀ ਪਹੁੰਚਾਈ ਜਾ ਸਕੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ E T T ਉਨਾਹਠ ਚੁਰਾਨਵੇਂ ਦੇ ਰਿਗਾਰਡਿੰਗ, ਜਿਹੜਾ ਕਿ ਅੱਜ ਕੱਲੀਆਂ ਲੜਕੀਆਂ ਨੇ ਹੀ ਇੱਕ ਧਰਨਾ ਲਗਾ ਦਿੱਤਾ ਹੈ ਸਿੱਖਿਆ ਮੰਤਰੀ ਦੀ ਕੋਠੀ ਦੇ ਬਾਹਰ, ਜਿੱਥੇ ਕਿ ਉਹਨਾਂ ਨੇ ਆਪਣੀ ਉਨਾਹਠ ਚੁਰਾਨਵੇਂ ਭਰਤੀ ਨੂੰ ਪੂਰਾ ਕਰਨ ਦੇ ਲਈ ਮੰਗਾਂ ਰੱਖੀਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਇਹ ਭਰਤੀਆਂ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਚੱਲ ਰਹੀਆਂ ਨੇ, ਪਰੰਤੂ ਪੂਰਾ ਹੋਣ ਦੇ ਲਈ ਹਜੇ ਵੀ ਕੋਈ ਫਾਈਨਲ ਸਟੈਪ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਧਰਨੇ ਲਗਾਏ ਸੀ। ਸਭ ਤੋਂ ਪਹਿਲਾਂ ਧਰਨਾ ਲਗਾਇਆ ਗਿਆ ਸੀ ਸਿਲੈਕਸ਼ਨ ਲਿਸਟਾਂ ਜਾਰੀ ਕਰਨ ਦੇ ਲਈ ਵੀ, ਹਾਂਜੀ, ਕਿਹੜੇ ਕਿਹੜੇ ਬੱਚੇ ਮੈਰਿਟ ਲਿਸਟਾਂ ਦੇ ਵਿੱਚ ਆ ਗਏ ਨੇ, ਉਹਨਾਂ ਦੀ ਲਿਸਟਾਂ ਜਾਰੀ ਕਰੋ। ਪਹਿਲਾ ਧਰਨਾ ਉਹ ਲੱਗਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਜਦੋਂ ਉਹ ਧਰਨਾ ਲੱਗ ਕੇ ਹਟਿਆ, ਉਹਨਾਂ ਨੇ ਸਿਲੈਕਸ਼ਨ ਲਿਸਟਾਂ ਜਾਰੀ ਕਰਵਾ ਲਈਆਂ ਤੇ ਬਾਅਦ ਵਿੱਚ ਜਦੋਂ ਸਟੇਸ਼ਨ ਚੋਣ ਦਾ ਮਾਮਲਾ ਸਾਹਮਣੇ ਆਇਆ ਤਾਂ ਉਸ ਵੇਲੇ ਵੀ ਟਾਲ ਮਟੋਲ ਕਰਦਿਆਂ ਹੀ ਇਦਾਂ ਹੀ ਕਈ ਦਿਨ ਲੰਘਾ ਦਿੱਤੇ ਸੀ ਵਿਭਾਗ ਨੇ। ਪਰ ਪਰੰਤੂ ਫਿਰ ਵੀ ਉਨਾਹਠ ਚੁਰਾਨਵੇਂ ਵਾਲੇ ਸਾਰੇ ਬੱਚੇ ਇਕੱਠੇ ਹੋ ਕੇ ਧਰਨਾ ਲਗਾਇਆ ਅਤੇ ਆਪਣਾ ਸਟੇਸ਼ਨ ਚੋਇਸ ਵਾਲਾ ਨੋਟਿਸ ਵੀ ਜਾਰੀ ਕਰਵਾ ਲਿਆ ਗਿਆ ਸੀ। ਪਰ ਹੁਣ ਉਸ ਤੋਂ ਬਾਅਦ ਇਹ ਧਰਨਾ ਕਿਉਂ ਲੱਗਿਆ, ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਵੱਧ ਤੋਂ ਵੱਧ ਬੱਚੇ ਆਪਣੇ ਨਾਲ ਜੁੜ ਸਕਣ। ਸੋ ਦੋਸਤੋ, ਵੀਡੀਓ ਵਿੱਚ ਅੱਗੇ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਦਿਖਾਉਣ ਲੱਗਿਆ ਹਾਂ, ਜਿਹੜੀ ਕਿ ਇਹ ਲੜਕੀਆਂ ਨੇ ਧਰਨਾ ਲਗਾਇਆ ਹੈ ਸਿੱਖਿਆ ਮੰਤਰੀ ਦੀ ਕੋਠੀ ਦੇ ਬਾਹਰ।
ਬਰਬਾਦ ਹੋ ਬਰਬਾਦ, ਵਾਅਦੇ ਕਰਕੇ ਮੁੱਕਰਦਾ। ਅੱਗੇ ਹੋ ਜਾ, ਅੱਗੇ ਅੱਗੇ ਹੋ ਜਾ। ਇਹ ਵੱਡੇ ਲੈ ਕੇ ਜਾਣਗੇ। ਵਾਅਦੇ ਕਰਕੇ ਮੁੱਕਰਦਾ, ਵਾਅਦੇ ਕਰਕੇ ਮੁੱਕਰਦਾ। ਜਾਂ ਫਿਰ ਗੋਲੀ ਮਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਵਾਅਦੇ ਕਰਕੇ ਮੁੱਕਰਦਾ। ਬਰਬਾਦ ਹੋ ਬਰਬਾਦ, ਵਾਅਦੇ ਕਰਕੇ ਮੁੱਕਰਦਾ। ਅੱਗੇ ਹੋ ਜਾ, ਅੱਗੇ ਅੱਗੇ ਹੋ ਜਾ। ਇਹ ਵੱਡੇ ਲੈ ਕੇ ਜਾਣਗੇ। ਵਾਅਦੇ ਕਰਕੇ ਮੁੱਕਰਦਾ, ਵਾਅਦੇ ਕਰਕੇ ਮੁੱਕਰਦਾ। ਜਾਂ ਫਿਰ ਗੋਲੀ ਮਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਵਾਅਦੇ ਕਰਕੇ ਮੁੱਕਰਦਾ।
ਤਾਂ ਦੋਸਤੋ, ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗਿਆ ਹੋਵੇਗਾ ਕਿ ਕੁਝ ਕੁ ਲੜਕੀਆਂ ਨੇ ਹੀ ਆਪਣਾ ਮੋਰਚਾ ਸੰਭਾਲ ਲਿਆ ਹੈ। ਇਹ ਲਾਹਨਤ ਹੈ ਉਹਨਾਂ ਦੇ ਉੱਤੇ ਜਿਹੜੇ ਕਿ ਘਰਾਂ ਦੇ ਵਿੱਚ ਬੈਠ ਕੇ ਇਹ ਸੋਚਦੇ ਨੇ ਕਿ ਸਾਡਾ ਸਿਲੈਕਸ਼ਨ ਲਿਸਟਾਂ ਦੇ ਵਿੱਚ ਉੱਪਰ ਨਾਮ ਹੈ ਤੇ ਸਾਡੀ ਸਿਲੈਕਸ਼ਨ ਜ਼ਰੂਰ ਹੋ ਜਾਏਗੀ। ਸਿਲੈਕਸ਼ਨ ਹੋਏਗੀ ਤਾਂ ਜੇਕਰ ਤੁਸੀਂ ਇਹਨਾਂ ਦਾ ਸਾਥ ਦਿਓਗੇ, ਨਹੀਂ ਤਾਂ ਫਿਰ ਸਿਲੈਕਸ਼ਨ ਤਾਂ ਸਿਲੈਕਸ਼ਨ ਲਿਸਟ ਵੀ ਜਾਰੀ ਨਹੀਂ ਹੋਣੀ ਸੀ ਜੇਕਰ ਬੱਚੇ ਇਕੱਠੇ ਨਾ ਹੁੰਦੇ। ਸੋ ਦੋਸਤੋ, ਜ਼ਰੂਰ ਸਾਥ ਦਿਆ ਕਰੋ ਇਹਨਾਂ ਬੱਚਿਆਂ ਦਾ ਜਿਹੜੇ ਕਿ ਆਪਣੇ ਹੱਕਾਂ ਦੇ ਲਈ ਜਾਗਰੂਕ ਨੇ, ਆਪਣੇ ਹੱਕਾਂ ਦੇ ਲਈ ਲੜ ਰਹੇ ਨੇ, ਅਤੇ ਉਹਨਾਂ ਦਾ ਸਾਥ ਵੀ ਜ਼ਰੂਰ ਦਿਆ ਕਰੋ। ਇੱਥੇ ਆਸ-ਪਾਸ ਦੇ ਲੋਕਾਂ ਨੂੰ ਮੇਰੀ ਅਪੀਲ ਹੈ, ਇਹਨਾਂ ਬੱਚਿਆਂ ਦਾ ਸਾਥ ਜ਼ਰੂਰ ਦਿਆ ਜੀ, ਉੱਥੇ ਪਹੁੰਚ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਿਆ ਜੇ ਅਤੇ ਇਹਨਾਂ ਦੇ ਨਾਲ ਵੀ ਖੜਿਆ ਜੇ, ਕਿਉਂਕਿ ਆਪਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਪਤਾ ਹੈ, ਇਹ ਧੱਕੇਸ਼ਾਹੀ ਕਰਦੇ ਨੇ। ਅੱਜ ਕੱਲ੍ਹ ਦੇ ਜਿਹੜੇ ਨਵੇਂ ਨੇ ਉਹ ਤਾਂ ਸ਼ਾਇਦ ਨਾ ਕਰਨ, ਪਰੰਤੂ ਜਿਹੜੇ ਪੁਰਾਣੇ ਅਫਸਰ ਲੱਗੇ ਹੋਏ ਨੇ ਉਹਨਾਂ ਨੂੰ ਮੇਲ ਫੀਮੇਲ ਜਾਂ ਫਿਰ ਬੱਚੇ ਬੱਚਿਆਂ ਦੇ ਵਿੱਚ ਕੋਈ ਫਰਕ ਨਜ਼ਰ ਨਹੀਂ ਆਉਂਦਾ। ਸੋ ਪਲੀਜ਼ ਉੱਥੇ ਜਾ ਕੇ ਇਹਨਾਂ ਦੀ ਮਦਦ ਜ਼ਰੂਰ ਕਰਨਾ, ਫਾਈਨੈਂਸ਼ਲੀ ਵੀ ਤੇ ਫਿਜ਼ੀਕਲੀ ਵੀ। ਸੋ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਅੱਜ ਦਾ ਮੁੱਦਾ ਇਹੀ ਹੈ ਕਿ ਪੰਜਾਬ ਦੀਆਂ ਜਿਹੜੀਆਂ E T T ਨਰਸਾਂ ਨੂੰ ਭਰਤੀ ਹੈ, ਇਹ ਕਦੋਂ ਪੂਰੀ ਹੋਏਗੀ, ਤੇ ਇਸੇ ਦੇ ਰਿਗਾਰਡਿੰਗ ਇਹ ਧਰਨਾ ਲਗਾਇਆ ਗਿਆ ਹੈ, ਪਰੰਤੂ ਹਜੇ ਤੱਕ ਕੋਈ ਵੀ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆ ਰਹੀ। ਸੋ ਆਪਾਂ ਪੁਖਤਾ ਜਾਣਕਾਰੀ ਜੇਕਰ ਤੁਹਾਡੇ ਨਾਲ ਆ ਗਈ ਤਾਂ ਜ਼ਰੂਰ ਸ਼ੇਅਰ ਕਰਾਂਗੇ। ਸੋ ਉਦੋਂ ਤੱਕ ਤੁਸੀਂ ਚੈਨਲ ਦੇ ਨਾਲ ਬਣੇ ਰਹੋ। ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।